ਸ਼ਾਬਾਸ਼ ਬੱਚਿਓ, God bless you, thank you. ਆਂਦਿਆਂ ਹੀ ਤੁਸੀਂ ਆ ਕਿਆ ਪਿਆਰੇ ਪਿਆਰੇ ਖੂਬਸੂਰਤ ਫੁੱਲ ਦਿੱਤੇ ਮੈਨੂੰ, ਆ ਹੱਥਾਂ ਨਾਲ ਬਣਾ ਕੇ ਕਿੱਡੇ ਸੋਹਣੇ ਕਾਰਡ ਦਿੱਤੇ ਤੁਸੀਂ ਮੈਨੂੰ। ਇਹ ਬਾਜ਼ਾਰ ਦੇ ਵਿੱਚੋਂ ਕਰੋੜ ਰੁਪਏ ਦੇ ਵੀ ਨਹੀਂ ਖਰੀਦੇ ਜਾ ਸਕਦੇ, ਕਿਉਂਕਿ ਉਹ ਮਸ਼ੀਨਾਂ ਨੇ ਬਣਾਏ ਹੁੰਦੇ ਨੇ, ਇਹ ਤੁਹਾਡੇ ਹੱਥਾਂ ਨੇ ਬਣਾਏ ਨੇ। ਉਹਨੂੰ ਕੰਪਿਊਟਰ ਨੇ ਡਿਜ਼ਾਈਨ ਕੀਤਾ ਹੁੰਦਾ ਹੈ, ਇਹਨੂੰ ਤੁਹਾਡੀਆਂ ਅੱਖਾਂ ਨੇ ਡਿਜ਼ਾਈਨ ਕੀਤਾ ਹੈ। ਸੋ ਇਹ ਅਰਬਾਂ ਰੁਪਈਏ ਦੀ ਕੀਮਤ ਦੇ ਨੇ। ਸਾਰੇ ਕਰਮਾਂ ਵਾਲੇ ਹੋ, ਪਤਾ ਕਿਉਂ? ਸਾਡਾ ਵੀ ਇੱਕ ਘਰ ਹੈ, ਹਨਾ, ਹੋਰ ਵੀ ਲੋਕਾਂ ਦੇ ਘਰ ਹੁੰਦੇ ਨੇ। ਘਰ 'ਚ ਚਾਰ ਜੀ, ਛੇ ਮੈਂਬਰ, ਅੱਠ ਮੈਂਬਰ, ਕੋਈ ਬਹੁਤ ਅੱਜ ਵੀ ਇਕੱਠੇ ਰਹਿੰਦੇ ਹੋਣ ਕਿਤੇ 10 ਮੈਂਬਰ। ਪਰ ਤੁਸੀਂ ਇੱਕ ਐਸਾ ਪਰਿਵਾਰ ਹੋ ਜਿਹੜੇ ਸੈਂਕੜੇ ਮੈਂਬਰ ਹੋ ਇੱਕ ਘਰ ਦੇ, ਸੈਂਕੜੇ ਜੀ ਇੱਕ ਦੂਜੇ ਨੂੰ ਤੁਸੀਂ ਰੋਜ਼ ਮਿਲਦੇ ਹੋ, ਸਤਿ ਸ੍ਰੀ ਅਕਾਲ ਕਰਦੇ ਹੋ, ਗਲੇ ਮਿਲਦੇ ਹੋ, ਇੱਕ ਦੂਜੇ ਦਾ ਖਿਆਲ ਰੱਖਦੇ ਹੋ। ਸਭ ਤੋਂ ਵੱਡੀ ਗੱਲ ਹੈ ਕਿ ਕੱਲ੍ਹ ਨੂੰ ਤੁਸੀਂ ਕੋਈ ਜ਼ਮੀਨ ਨਹੀਂ ਵੰਡਣੀ, ਤੁਸੀਂ ਕੋਈ ਪੈਸਾ ਨਹੀਂ ਵੰਡਣਾ। ਤੁਹਾਡੇ ਰਿਸ਼ਤੇ ਇਹਨਾਂ ਗੱਲਾਂ ਕਰਕੇ ਟੁੱਟਣੇ ਹੀ ਨਹੀਂ ਕਦੇ ਕਿ ਮੇਰਾ ਭਰਾ ਮੇਰੇ ਨਾਲ ਠੱਗੀ ਮਾਰ ਗਿਆ, ਮੇਰੀ ਭੈਣ ਮੇਰੇ ਨਾਲ ਚੀਟਿੰਗ ਕਰ ਗਈ, ਮੇਰੀ ਮਾਂ ਨੇ ਬੇਇਨਸਾਫੀ ਕੀਤੀ, ਮੇਰੇ ਪਿਓ ਨੇ ਮੇਰੇ ਨਾਲ ਧੱਕਾ ਕੀਤਾ। ਜ਼ਿੰਦਗੀ 'ਚੋਂ ਸਮਾਂ ਤੁਹਾਡੇ ਤੇ ਕਦੇ ਆਉਣਾ ਹੀ ਨਹੀਂ। ਉਹ ਸਮੇਂ ਦੁਨੀਆ ਦੇ ਸਭ ਤੋਂ ਗੰਦੇ ਔਰ ਘਾਤਕ ਸਮੇਂ ਹੁੰਦੇ ਨੇ, ਜਦੋਂ ਕੋਈ ਆਪਣਾ ਸਕਾ ਤੁਹਾਡੀ ਪਿੱਠ 'ਚ ਛੁਰਾ ਮਾਰਦਾ ਹੈ, ਜਦੋਂ ਕੋਈ ਆਪਣਾ ਖੂਨ ਦਾ ਰਿਸ਼ਤੇ ਵਾਲਾ ਤੁਹਾਡੇ ਨਾਲ ਗਲਤ ਕਰਦਾ, ਨਜਾਇਜ਼ ਕਰਦਾ ਨਾ, ਉਹ ਸਭ ਤੋਂ ਵੱਡੀ ਪੀੜ ਹੁੰਦੀ ਹੈ। ਪੀੜ ਤੁਸੀਂ ਵੀ ਜ਼ਿੰਦਗੀ 'ਚ ਦਰਦ ਥੋੜ੍ਹੀ ਥੋੜ੍ਹੀ ਹੰਢਾਈ ਹੈ, ਕੁਛ ਨੂੰ ਹਜੇ ਵੀ ਹੰਢਾਣੀ ਪੈ ਰਹੀ ਹੈ, ਪਰ ਯਕੀਨ ਕਰਿਓ, ਉਸ ਦਰਦ ਨਾਲੋਂ ਇਹ ਦਰਦ ਛੋਟਾ ਹੈ। ਜਦੋਂ ਕੋਈ ਆਪਣਾ ਤੁਹਾਡੀ ਗਰਦਨ ਮਰੋੜ ਕੇ ਸੁੱਟ ਜਾਂਦਾ ਤੁਹਾਨੂੰ, ਤੇ ਤੁਹਾਡਾ ਕੋਈ ਆਪਣਿਆਂ ਵਰਗਾ ਜਦੋਂ ਰੱਬ ਨੂੰ ਭੇਜਦਾ ਤੁਹਾਡੇ ਕੋਲ, ਫੇਰ ਤੁਹਾਨੂੰ ਸਮਝ ਆਉਂਦੀ ਕਿ ਅਸਲੀ ਰਿਸ਼ਤਾ ਤਾਂ ਮੇਰਾ ਇੱਥੇ ਸੀ, ਮੈਂ ਤਾਂ ਗਲਤ ਰਿਸ਼ਤਿਆਂ ਦੇ ਵਿੱਚ ਹੁਣ ਤੱਕ ਤੁਰਿਆ ਫਿਰਦਾ ਸੀ ਜਾਂ ਤੁਰੀ ਫਿਰਦੀ ਸੀ। ਸੋ ਸਮਾਂ ਕਿਸੇ ਦੇ ਪਿਓ ਦਾ ਨਹੀਂ ਹੁੰਦਾ। ਅੱਜ ਕਲਕੱਤੇ ਜਾ ਕੇ ਵੇਖ ਲਓ, ਔਰੰਗਜ਼ੇਬ ਦੀ ਲਾਸਟ ਜਨਰੇਸ਼ਨ ਜਿਹੜੀ ਅੱਜ ਵੀ ਹੈ ਨਾ, ਉਹ ਵੀ ਕਲਕੱਤੇ ਸੜਕਾਂ ਦੇ ਉੱਤੇ ਕੰਮ ਕਰ ਰਹੀ ਹੈ, ਔਰੰਗਜ਼ੇਬ ਬਾਦਸ਼ਾਹ ਦੀ। ਔਰ ਇਹ ਕਿੱਥੋਂ ਚੱਲੀ ਸੀ? ਬਾਬਰ ਤੋਂ ਲੈ ਕੇ। ਬਾਬਰ ਜਿਹੜਾ ਆਪਣੇ ਆਪ ਨੂੰ ਖੁਦਾ ਦੇ ਬਰਾਬਰ ਸਮਝਦਾ ਸੀ, ਜਿਹਨੂੰ ਗੁਰੂ ਨਾਨਕ ਸਾਹਿਬ ਨੇ ਕਿਹਾ ਸੀ, ਬਾਬਰ ਤੂੰ ਜਾਬਰ ਹੈ, ਤੂੰ ਬਾਬਰ ਨਹੀਂ, ਤੂੰ ਜਾਬਰ ਹੈ। ਔਰ ਇਸ ਧਰਤੀ ਦੇ ਪਹਿਲੇ ਕ੍ਰਾਂਤੀਕਾਰੀ, ਅਸੀਂ ਬੜਿਆਂ ਦੇ ਨਾਮ ਲੈ ਦਿੰਦੇ ਹਾਂ, ਪਹਿਲਾ ਕ੍ਰਾਂਤੀਕਾਰੀ ਕੌਣ ਹੋਇਆ? ਅਸੀਂ ਕਹਿ ਦਿੰਦੇ ਹਾਂ ਪਹਿਲਾ ਕ੍ਰਾਂਤੀਕਾਰੀ, ਹੁਣ 200 ਸਾਲ ਪਹਿਲਾਂ ਨਾਂ ਲੈ ਦਿੰਦੇ ਹਾਂ, ਪਰ ਸਾਡੇ ਇਸ ਧਰਤੀ ਦਾ, ਏਸ਼ੀਆ ਦਾ ਮੈਂ ਕਹਾਂਗਾ, ਪਹਿਲਾ ਕ੍ਰਾਂਤੀਕਾਰੀ ਸਾਡਾ ਬਾਬਾ ਨਾਨਕ ਸੀ, ਜਿਹਨੇ ਮੂੰਹ ਤੇ ਕਿਹਾ ਸੀ, ਬਾਬਰ ਤੂੰ ਬਾਬਰ ਨਹੀਂ, ਤੂੰ ਜਾਬਰ ਹੈ। ਜਿਹਨੇ ਜੇਲ੍ਹ 'ਚ ਬੈਠੇ ਨੇ ਵੀ ਉਹਦੀ ਈਨ ਨਹੀਂ ਮੰਨੀ। ਜਿਹੜੇ ਮੇਰੇ ਬਾਬੇ ਨੇ ਕਿਹਾ ਸੀ, ਰਾਜੇ ਸ਼ੀਂਹ ਮੁਕੱਦਮ ਕੁੱਤੇ, ਰਾਜਿਆਂ ਨੂੰ ਉਹਨਾਂ ਨੇ ਖੂਨੀ ਖੂੰਖਾਰ ਸ਼ੇਰ ਕਿਹਾ ਸੀ ਔਰ ਮੁਕੱਦਮ ਜਿਹੜੇ ਉਹਨਾਂ ਦੇ ਮੁਲਾਜ਼ਮ, ਉਹਨਾਂ ਨੂੰ ਕੁੱਤੇ ਕਿਹਾ ਸੀ ਬਾਬੇ ਨੇ। ਇਹ ਉਸ ਸਮਾਜ ਦੀ ਗੱਲ ਕਰਦਾ ਜਦੋਂ ਬਾਬੇ ਨਾਨਕ ਦਾ ਸਮਾਜ ਸੀ। ਸੋ ਕਹਿਣ ਦਾ ਮਤਲਬ ਕਿ ਦੁੱਖ, ਤਕਲੀਫ, ਪੀੜਾਂ ਉਦੋਂ ਵੀ ਸਨ ਜਦੋਂ ਬਾਬਾ ਨਾਨਕ ਵੀ ਸੀ। ਇਹ ਨਹੀਂ ਕਿ ਸਿਰਫ ਉਦੋਂ ਸਤਯੁਗ ਸੀ, ਪਰ ਹਰ ਯੁੱਗ ਦੇ ਵਿੱਚ ਤੁਹਾਨੂੰ ਸਤਯੁਗੀ ਬੰਦੇ ਮਿਲਦੇ ਨੇ, ਤੁਹਾਨੂੰ ਸਤਯੁਗ ਤੇ ਸੱਤ ਤੇ ਸੱਚ ਤੇ ਚੱਲਣ ਵਾਲੇ ਲੋਕ ਮਿਲਦੇ ਨੇ, ਜਿਹੜੇ ਸਮਾਜ ਦਾ ਮੁਹਾਂਦਰਾ ਬਦਲਦੇ ਨੇ। ਜਿੱਥੇ ਇਨਸਾਨੀਅਤ ਨੂੰ ਸ਼ਰਮਿੰਦਾ ਕਰਨ ਵਾਲੇ ਲੋਕ ਤੁਹਾਡੇ ਘਰਾਂ 'ਚ ਬੈਠੇ ਹੁੰਦੇ ਨੇ, ਇਨਸਾਨੀਅਤ ਨੂੰ ਜ਼ਲੀਲ ਕਰਨ ਵਾਲੇ ਲੋਕ ਤੁਹਾਡੇ ਚਾਰ ਦੀਵਾਰੀ ਦੇ ਅੰਦਰ ਬੈਠੇ ਹੁੰਦੇ ਨੇ, ਉੱਥੇ ਇਨਸਾਨੀਅਤ ਨੂੰ ਪੂਜਣ ਵਾਲੇ, ਇਨਸਾਨ ਦੀ ਕਦਰ ਕਰਨ ਵਾਲੇ ਵੀ ਤੁਹਾਡੇ ਘਰ ਦੀ ਦਹਿਲੀਜ਼ ਟੱਪ ਕੇ ਇੱਕ ਦਿਨ ਜ਼ਰੂਰ ਆ ਜਾਂਦੇ ਨੇ, ਜਿਹੜੇ ਸਿਰਫ ਤੁਹਾਡੀ ਮਰ੍ਹਮ ਪੱਟੀ ਨਹੀਂ ਕਰਦੇ, ਇਨਸਾਨੀਅਤ ਦੇ ਜ਼ਖਮਾਂ ਤੇ ਵੀ ਮਰ੍ਹਮ ਲਾਉਂਦੇ ਨੇ। ਜ਼ਖਮੀ ਹੋਏ ਵਾਲੇ, ਤੁਹਾਨੂੰ ਫਿਕਰ ਹੀ ਕੋਈ ਨਹੀਂ, ਤੁਸੀਂ ਜਿੱਥੇ ਨਿਕਲੋ ਪੈਰ ਪੈਰ ਤੇ ਤੁਹਾਡਾ ਖਿਆਲ ਰੱਖਣ ਵਾਲਾ ਕੋਈ ਨਾ ਕੋਈ ਖੜ੍ਹਾ ਹੈ। ਇਹ ਕੋਈ ਯੁੱਗ ਨਹੀਂ ਹੁੰਦਾ ਜਦੋਂ ਕੋਈ ਨੇਕ ਬਖਤ ਲੋਕ ਪੈਦਾ ਹੁੰਦੇ ਨੇ। ਇਹ ਕੋਈ ਯੁੱਗ ਨਹੀਂ ਸੀ ਕਿ ਸਿਰਫ ਦੁਆਪਰ ਯੁੱਗ, ਤ੍ਰੇਤਾ ਯੁੱਗ, ਫਲਾਣਾ ਯੁੱਗ, ਢਮਕਾਣਾ ਯੁੱਗ। ਕਿਹੜੇ ਯੁੱਗ ਦੇ ਵਿੱਚ ਕੋਈ ਚੰਗੇ ਲੋਕ ਪੈਦਾ ਹੁੰਦੇ ਨੇ? ਕੁਝ ਲੋਕ ਐਸੇ ਪੈਦਾ ਹੁੰਦੇ ਨੇ ਜਿਹੜੇ ਆਪਣਾ ਯੁੱਗ ਆਪ ਬਣਾਉਂਦੇ ਆ, ਆਪਣਾ ਯੁੱਗ ਆਪ ਸਿਰਜਦੇ ਨੇ, ਉਸ ਯੁੱਗ ਦੇ ਬੰਦੇ ਹੋ ਜਾਂਦੇ ਨੇ। ਸੋ ਗੁਰਪ੍ਰੀਤ ਸਿੰਘ ਜੀ ਉਸ ਯੁੱਗ ਦੇ ਬੰਦੇ ਨੇ। ਔਰ ਇਹਨਾਂ ਧੀਆਂ ਨੂੰ ਪਤਾ ਹੀ ਨਹੀਂ ਜਿਹੜੀਆਂ ਬੈਠੀਆਂ ਨਿੱਕੀਆਂ ਨਿੱਕੀਆਂ ਕਿ ਬਦਕਿਸਮਤੀ ਇਹਨਾਂ ਦੇ ਕੋਲ ਮੰਡਰਾਉਂਦੀ ਰਹੀ, ਇਹਨਾਂ ਬੱਚੀਆਂ ਨੂੰ ਆਪਣੇ ਕਲਾਵੇ 'ਚ ਲੈਣ ਲਈ ਬਦਕਿਸਮਤੀ ਆਪਣਾ ਜ਼ੋਰ ਲਾਉਂਦੀ ਰਹੀ। ਉਹਨਾਂ ਨੂੰ ਪਤਾ ਹੀ ਨਹੀਂ ਲੱਗਾ ਭਾਜੀ ਗੁਰਪ੍ਰੀਤ ਤੇ ਇਹਨਾਂ ਦੀ ਟੀਮ ਕਦੋਂ ਉਹਦੀ ਬੁੱਕਲ ਚੋਂ ਕੱਢ ਕੇ ਲੈ ਆਏ ਇਹਨਾਂ ਬੱਚੀਆਂ ਨੂੰ। ਵੱਡੀਆਂ ਹੋਣਗੀਆਂ ਤੇ ਇਹਨਾਂ ਨੂੰ ਸਮਝ ਆਉਣੀ ਹੈ, ਠੀਕ ਹੈ ਨਾ? ਸੋ ਜਿਹੜੇ ਜਿਹੜੇ ਬੱਚੇ ਪੜ੍ਹਦੇ ਆ, ਪਹਿਲੋਂ ਹੱਥ ਖੜ੍ਹੇ ਕਰੋ।
ਤਾਂ ਸਾਰੇ ਹੀ ਪੜ੍ਹਦੇ ਹੋ ਜੀ, ਵੈਰੀ ਗੁੱਡ। ਤੁਸੀਂ ਦੇਖੋ ਕਿੰਨੇ ਲੱਕੀ ਹੋ ਪੁੱਤਰੋ। ਅਸੀਂ ਪਹਿਲਾਂ ਸਕੂਲ ਪੜ੍ਹੇ, ਹਨਾ, ਫਿਰ ਇੱਕ ਸਕੂਲ ਤੋਂ ਵੱਡੇ ਸਕੂਲ, ਫਿਰ ਉਦੋਂ ਵੱਡੇ ਸਕੂਲ ਗਏ, ਫਿਰ ਕਾਲਜ ਜਾਣ ਦਾ ਮੌਕਾ ਮਿਲਿਆ, ਹਨਾ। ਤੇ ਸਾਨੂੰ ਸਕੂਲਾਂ ਚੋਂ ਉਹ ਡੰਡੇ ਪੈਂਦੇ ਰਹੇ, ਕੁੱਟ ਪੈਂਦੀ ਰਹੀ ਬਿਨਾਂ ਗੱਲ ਤੋਂ। ਅਸੀਂ ਟੀਚਰਾਂ ਤੋਂ ਡਰਦੇ ਰਹੇ, ਟੀਚਰਾਂ ਨੇ ਸਾਡੇ ਛਿੱਤਰ ਮਾਰੇ। ਕਈ ਵਾਰੀ ਇਸ ਕਰਕੇ ਵੀ ਕੁੱਟਦੇ ਸੀ ਵੀ ਟਿਊਸ਼ਨ ਰੱਖੇ। ਸਾਨੂੰ ਆਪਣੀ ਟੀਚਰ ਨੂੰ ਦੇਖ ਕੇ ਤਰਾਹ ਨਿਕਲ ਜਾਂਦਾ ਹੁੰਦਾ ਸੀ ਸਾਡਾ। ਤੁਸੀਂ ਤਾਂ ਇਸ ਗੱਲੋਂ ਵੀ ਲੱਕੀ ਹੋ, ਪ੍ਰਿੰਸੀਪਲ ਮੈਮ ਤੁਹਾਡੇ ਕੋਲ ਬੈਠੇ ਹੋਏ ਆ। ਇਹ ਕਿਤੇ ਮਾਹੌਲ ਦੁਨੀਆ 'ਚ ਮਿਲਣਾ ਸੀ ਤੁਹਾਨੂੰ? ਇੱਥੇ ਹੀ ਮਿਲਣਾ ਹੈ। ਇੱਥੇ ਹਰ ਬੰਦੇ ਨੇ ਆਉਣਾ ਤੁਹਾਡੇ ਕੋਲ, ਹਰ ਚੰਗੀ ਰੂਹ ਨੇ ਇੱਥੇ ਆਉਣਾ ਹੈ। ਤੇ ਮਾੜੀਆਂ ਰੂਹਾਂ ਜਿਹੜੀਆਂ ਤੁਹਾਡੇ ਖੂਨ ਦੇ ਰਿਸ਼ਤੇ 'ਚ ਵੀ ਨੇ ਨਾ, ਉਹਨਾਂ ਨੇ ਇਸ ਸੜਕ ਤੋਂ ਨਹੀਂ ਲੰਘਣਾ ਕਦੀ ਕਿ ਕੋਈ ਪਛਾਣ ਨਾ ਲਵੇ ਵੀ ਆਹ ਤਾਂ ਤੁਹਾਡਾ ਚਾਚਾ ਅੰਦਰ ਸਾਡੇ ਕੋਲ, ਤੁਹਾਡੀ ਬੇਬੇ ਆ, ਤੁਹਾਡੀ ਚਾਚੀ ਆ, ਤੁਹਾਡਾ ਭਰਾ ਹੈ। ਉਹਨੇ ਡਰਦੇ ਨੇ ਨਹੀਂ ਲੰਘਣਾ ਕਿ ਮੈਨੂੰ ਪਛਾਣ ਨਾ ਲੈਣ ਕਿਤੇ। ਪਰ ਜਿਹੜੀ ਨੇਕ ਰੂਹ ਹੈ, ਉਹਨੇ ਹੀ ਇਹ ਦਹਿਲੀਜ਼ ਟੱਪ ਕੇ ਆਉਣੀ ਹੈ। ਜਾਂ ਕੋਈ ਸਾਡੇ ਵਰਗੀ ਆ ਗਈ ਤੇ ਉਹਦੀ ਰੂਹ ਆਪਣੇ ਆਪ ਰੱਬ ਨੇਕ ਕਰ ਦਿੰਦਾ ਵੀ ਤੂੰ ਉੱਥੇ ਹੋ ਕੇ ਆਇਆ, ਨੇਕ ਹੋ ਜਾ ਹੁਣ, ਠੀਕ ਹੈ ਨਾ? ਸੋ ਤੁਸੀਂ ਕਰਮਾਂ ਵਾਲੇ ਹੋ ਬੱਚਿਓ। ਇੱਥੇ ਤੁਹਾਨੂੰ ਜਦੋਂ ਵੀ ਕੋਈ ਮਿਲਣ ਆਉਂਦਾ, ਮਾੜੀ ਰੂਹ ਦਾ ਕਦਮ ਨਹੀਂ ਪੈਂਦਾ ਤੁਹਾਡੇ ਘਰ ਦੇ ਵਿੱਚ ਕਦੇ ਵੀ, ਕਿਉਂਕਿ ਉਹਨੇ ਲੈਣ ਕੀ ਆਉਣਾ, ਉਹਨੂੰ ਲੱਭਣਾ ਹੀ ਕੁਛ ਨਹੀਂ ਇੱਥੋਂ। ਇੱਥੇ ਜਦੋਂ ਵੀ ਕੋਈ ਆਏਗੀ, ਨੇਕ ਰੂਹ ਆਏਗੀ, ਤੁਹਾਡਾ ਘਰ ਕਰਮਾਂ ਵਾਲਾ, ਚੰਗੇ ਪੈਰ ਪੈਂਦੇ ਆ ਹਮੇਸ਼ਾ। ਉਦੋਂ ਤੱਕ ਆਬਾਦ ਰਵੇ ਜਦ ਤੱਕ ਇੱਕ ਵੀ ਇਨਸਾਨ ਨੂੰ ਲੋੜ ਹੋਵੇ ਕਿ ਮੈਂ ਹੋਰ ਮੇਰਾ ਕੋਈ ਘਰ ਨਹੀਂ, ਮੈਂ ਉੱਥੇ ਜਾਣਾ। ਵਾਹਿਗੁਰੂ ਕਰੇ ਕਿ ਉਹ ਸਮਾਂ ਆਵੇ ਸਮਾਜ ਦੇ ਵਿੱਚ ਕਿ ਸਾਨੂੰ ਇਹੋ ਜਿਹੇ ਘਰਾਂ ਦੀ ਲੋੜ ਹੀ ਨਾ ਰਵੇ। ਦੁਨੀਆ ਇੰਨੀ ਚੰਗੀ ਹੋ ਜਾਵੇ, ਦੁਨੀਆ ਇੰਨੀ ਸੁਥਰੀ, ਸਾਫ਼, ਨੇਕ, ਪਾਕ, ਪਵਿੱਤਰ ਹੋ ਜਾਏ, ਇਨਸਾਨੀਅਤ ਦੁਬਾਰਾ ਜਿਉਂਦੀ ਹੋ ਜਾਏ, ਸਾਨੂੰ ਇਹਨਾਂ ਘਰਾਂ ਦੀ ਲੋੜ ਨਾ ਪਵੇ। ਪਰ ਤੁਸੀਂ ਮਹਿਸੂਸ ਕਰਕੇ ਦੇਖੋ ਕਿ 100 ਤਰ੍ਹਾਂ ਦੇ ਗਾਣੇ ਦੁਨੀਆ 'ਚ ਸੁਣਦੇ ਆ, ਮਾਵਾਂ ਠੰਡੀਆਂ ਛਾਵਾਂ, ਛਾਵਾਂ ਕੌਣ ਕਰੇ। ਤੇ ਆਹ ਰੁੱਖ ਦੇਖੋ, ਹਰੇ ਰੁੱਖ ਇੱਥੇ ਬੈਠੇ ਨੇ, ਇਹਨਾਂ ਦੀ ਛਾਂ ਮਾਣਨ ਵਾਲੇ ਬਦਕਿਸਮਤ ਬੱਚੇ ਹੀ ਇਹਨਾਂ ਦੇ ਕੋਲ ਨਹੀਂ ਹੈ। ਸੋ ਮਹਾਰਾਜ ਤੁਹਾਨੂੰ ਹਮੇਸ਼ਾ ਇਹਨਾਂ ਬੱਚਿਆਂ ਦੇ ਸਿਰਾਂ ਤੇ ਕਾਇਮ ਰੱਖੇ, ਇਹਨਾਂ ਨੂੰ ਦੁਆਵਾਂ ਦਿਓ, ਆਪਣੀ ਮਮਤਾ ਇਹਨਾਂ ਤੋਂ ਤੁਸੀਂ ਹਮੇਸ਼ਾ ਲੁਟਾਉਂਦੇ ਰਹੋ। ਇੱਕ ਇੱਕ ਜੀ ਇਸ ਘਰ ਦਾ ਤੰਦਰੁਸਤੀ ਨਾਲ ਰੰਗੀਂ ਵਸੇ, ਇਹ ਸਾਡੀ ਦਿਲੋਂ ਦੁਆ ਹੈ। ਔਰ ਸਾਡੀਆਂ ਭੈਣਾਂ, ਸਾਡੇ ਬੱਚੇ, ਮੈਨੂੰ ਪਤਾ ਲੱਗਿਆ ਕੱਲ੍ਹ ਪਰਸੋਂ ਵੀ ਇੱਕ ਨਵਾਂ ਪਰਿਵਾਰ ਇੱਥੇ ਆਇਆ ਜੌਨਪੁਰ ਤੋਂ। ਉਹ ਕਹਾਣੀ ਸੁਣ ਕੇ ਬੰਦਾ ਟਰੋਮਾ 'ਚ ਚਲਾ ਜਾਏ, ਜਿੱਦਾਂ ਦੀਆਂ ਗੱਲਾਂ ਸੁਣਨ ਨੂੰ ਮਿਲਦੀਆਂ ਨੇ। ਪਰ ਮੈਂ ਇਹੀ ਕਹਾਂਗਾ ਭਾਜੀ ਗੁਰਪ੍ਰੀਤ ਜੀ ਤੇ ਤੁਹਾਡੀ ਸਾਰੀ ਟੀਮ, ਕਿਉਂਕਿ ਗੁਰਪ੍ਰੀਤ ਜੀ ਨਾਲ ਮੇਰਾ ਸਰ ਸਾਂਝ ਹੈ ਪੁਰਾਣੀ, ਤਾਂ ਬਾਰ-ਬਾਰ ਉਹ ਨਾਮ ਲੈ ਰਿਹਾ, ਪਰ ਤੁਹਾਨੂੰ ਸਾਰਿਆਂ ਨੂੰ ਆਪਣੇ ਤੋਂ ਉੱਪਰ ਸਮਝਦੇ ਨੇ। ਉਹ ਕਹਿੰਦੇ ਨੇ ਕਿ ਮੈਂ ਇਕੱਲਾ ਤਾਂ ਕੁਝ ਵੀ ਨਹੀਂ ਸੀ, ਮੇਰੀ ਟੀਮ ਨੇ ਜਦੋਂ ਦੀ ਮੇਰੀ ਬਾਂਹ ਫੜੀ ਹੈ, ਤਾਂ ਅਸੀਂ ਸਾਰੇ ਇਸ ਲਾਇਕ ਹੋਏ ਹਾਂ ਕਿ ਅਸੀਂ ਕੰਮ ਆ ਸਕਿਆ ਮਖਲੂਕ ਦੇ, ਖਲਕਤ ਦੇ। ਸੋ ਲੋੜਵੰਦ ਸ਼ਬਦ ਹਾਲਾਂਕਿ ਢੁਕਵਾਂ ਨਹੀਂ ਹੁੰਦਾ। ਲੋੜਵੰਦ ਤਾਂ ਅੱਜ ਸਾਹਮਣੇ ਕੋਈ ਲੋੜਵੰਦ ਆ, ਕੱਲ੍ਹ ਨੂੰ ਮੈਂ ਵੀ ਲੋੜਵੰਦ ਹੋ ਸਕਦਾ। ਲੋੜਵੰਦ ਦੀ ਕੋਈ ਪਰਿਭਾਸ਼ਾ ਨਹੀਂ ਹੁੰਦੀ। ਪਰਿਭਾਸ਼ਾ ਹੁੰਦੀ ਹੈ ਲੋੜ ਦੀ ਔਰ ਪੂਰਤੀ ਦੀ। ਲੋੜ ਹਮੇਸ਼ਾ ਸਮਾਜ ਵਿੱਚ ਰਹਿੰਦੀ ਹੈ, ਪਰ ਪੂਰਤੀ ਕਰਨ ਵਾਲਾ ਜੇ ਤੁਹਾਡੇ ਕੋਲ ਨਹੀਂ ਹੈ, ਉਹ ਦੁਖਾਂਤ ਹੁੰਦਾ ਹੈ। ਜਿਹੜੇ ਲੋਕ ਇਸ ਸੰਸਥਾ ਦੇ ਨਾਲ ਜੁੜੇ ਨੇ, ਉਹ ਵੀਡੀਓ ਦੇਖਣਗੇ, ਬਣ ਰਹੇ ਨੇ ਵੀਡੀਓ, ਉਹਨਾਂ ਤੱਕ ਇਹ ਪਹੁੰਚੇਗੀ। ਮੈਂ ਹੱਥ ਜੋੜ ਕੇ ਬੇਨਤੀ ਕਰਾਂਗਾ ਕਿ ਹਮੇਸ਼ਾ ਹੀ ਤੁਹਾਡੇ ਸਾਥ ਦੀ ਲੋੜ ਰਹੇਗੀ ਇਸ ਸੰਸਥਾ ਨੂੰ। ਸਾਥ ਸਿਰਫ ਇਹ ਨਹੀਂ ਹੁੰਦਾ ਕਿ ਮਾਇਕ ਸਹਾਇਤਾ ਚਾਹੀਦੀ, ਪੈਸੇ ਦੀ। ਇੱਥੇ ਆਉਣਾ, ਲੋਕਾਂ ਨੂੰ ਮਿਲਣਾ, ਇੱਥੋਂ ਦੀਆਂ ਜ਼ਰੂਰਤਾਂ ਨੂੰ ਸਮਝਣਾ। ਦੁਨੀਆ 'ਚ ਸਭ ਤੋਂ ਵੱਡੀ ਲੋੜ ਪਤਾ ਕੀ ਹੁੰਦੀ ਜੇ? ਜਿਹੜੀ ਭਾਜੀ ਰੋਜ਼ ਜਿਹਦੇ ਚੈੱਕ ਵੰਡਦੇ ਨੇ ਇੱਥੇ, ਉਹ ਚੈੱਕ, ਉਹ ਮਾਇਆ ਪਤਾ ਕਿਹੜੀ ਹੈ? ਜੱਫੀ ਦੀ, ਇੱਕ ਪਿਆਰ ਦੀ। ਉਹਨੂੰ ਖੜ੍ਹੇ ਨੂੰ ਮੈਨੂੰ ਥੱਲੇ ਬਿਠਾ ਕੇ ਉਹਨੇ ਜੱਫੀ ਪਾ ਲਈ। ਇਹਨੂੰ ਕੀ ਪਤਾ ਕਰੋੜ ਰੁਪਈਆ ਕੀ ਹੁੰਦਾ, ਇਹਨੂੰ ਕੀ ਪਤਾ 10 ਕਰੋੜ ਕੀ ਹੁੰਦਾ। ਇੱਥੇ ਕਿੰਨੇ ਨੇ ਜਿਹੜੇ ਆ ਕੇ ਸਿਰਫ ਤੁਹਾਨੂੰ ਮਿਲਣਾ ਚਾਹੁੰਦੇ ਨੇ? ਆਹ ਦੇਖੋ, ਹੈ ਨਾ, ਇਹ ਹੈ। ਉਹਨੂੰ ਉਹ ਨਿੱਘ ਕਦੇ ਆਪਣੇ ਪਿਓ ਚੋਂ ਸ਼ਾਇਦ ਮਿਲਿਆ ਹੀ ਨਾ ਹੋਵੇ ਜਿਹੜਾ ਇੱਥੋਂ ਮਿਲਦਾ। ਇਹ ਪਿਆਰ ਜੇ ਲੁਟਾ ਸਕਦੇ ਹੋ, ਇਹਨਾਂ ਨੂੰ ਮਿਲ ਸਕਦੇ ਹੋ, ਆਪਣੇ ਪਰਿਵਾਰ ਨੂੰ ਇੱਥੇ ਆ ਕੇ ਜ਼ਰੂਰ ਆਇਆ ਕਰੋ। ਜਿੱਥੇ ਜਿੱਦਾਂ ਦੀ ਸੇਵਾ ਨਿਭਾ ਸਕਦੇ ਹੋ, ਉਹ ਜ਼ਰੂਰ ਨਿਭਾਇਆ ਕਰੋ। ਔਰ ਇਸ ਗੁਰਪ੍ਰੀਤ ਜੀ ਨੂੰ, ਉਹਨਾਂ ਦੀ ਪੂਰੀ ਟੀਮ ਨੂੰ ਅਹਿਸਾਸ ਕਰਾ ਦਿਓ ਕਿ ਜੇ ਇਹ ਟੱਬਰ ਵੱਡਾ ਹੈ ਨਾ, ਤੇ ਤੁਸੀਂ 10-15 ਜਾਣੇ ਨਹੀਂ, ਤੁਹਾਡਾ ਟੱਬਰ ਇਹਨਾਂ ਤੋਂ ਜ਼ਿਆਦਾ ਵੱਡਾ ਕਿ ਅਸੀਂ ਦੋ ਦੋ ਜਾਣੇ ਇੱਕ ਇੱਕ ਜਣੇ ਦੀ ਸੰਭਾਲ ਕਰ ਸਕਦੇ ਹਾਂ, ਅਸੀਂ ਛੇ ਛੇ ਜਾਣੇ ਇੱਕ ਇੱਕ ਜਣੇ ਦੀ ਸੰਭਾਲ ਕਰ ਸਕਦੇ ਹਾਂ। ਇਸ ਟੱਬਰ ਨੂੰ ਐਡਾ ਵੱਡਾ ਕਰ ਦਿਓ, ਤੁਹਾਡੀ ਹਮੇਸ਼ਾ ਸਾਥ ਦੀ ਲੋੜ ਰਹੇਗੀ। ਠੀਕ ਹੈ।
ਅੱਜ ਗੁਰਪ੍ਰੀਤ ਸਿੰਘ ਵੜੈਚ ਵੀਰ ਸੁਪਨਿਆਂ ਦੇ ਘਰ ਆਏ। ਪਿਛਲੇ ਸਾਲ ਵੀ ਸਮਰ ਕੈਂਪ ਉਲੀਕਿਆ ਸੀ, ਉਸ ਟਾਈਮ ਕਿਸੇ ਕਾਰਨ ਸਮਰ ਕੈਂਪ ਕੈਂਸਲ ਹੋ ਗਿਆ ਸੀ, ਪਰ ਗੁਰਪ੍ਰੀਤ ਵੀਰ ਜੀ ਨੇ ਸਾਨੂੰ ਹਮੇਸ਼ਾ ਕਿਹਾ ਵੀ ਜਦੋਂ ਵੀ ਜਿੱਥੇ ਵੀ ਕਿਤੇ ਜ਼ਰੂਰਤ ਆ ਸਾਨੂੰ ਦੱਸਣਾ, ਅਸੀਂ ਜ਼ਰੂਰ ਪਹੁੰਚਾਂਗੇ। ਅੱਜ ਗੁਰਪ੍ਰੀਤ ਦਾ ਵੀਰ ਜੀ ਦਾ ਇੱਥੇ ਆਉਣਾ ਸਾਡੇ ਲਈ ਇੱਕ ਮਾਣ ਵਾਲੀ ਗੱਲ ਆ। ਸੁਪਨਿਆਂ ਦੇ ਘਰ ਵਿੱਚ ਪਹਿਲੀ ਵਾਰ ਅਸੀਂ ਇਹ ਸਮਰ ਕੈਂਪ ਬੱਚਿਆਂ ਵਾਸਤੇ ਆਰਗੇਨਾਈਜ਼ ਕੀਤਾ ਸੀ। ਸਾਡੇ ਪ੍ਰਿੰਸੀਪਲ ਮੈਡਮ ਪਰਮਜੀਤ ਕੌਰ ਪਾਸੀ ਜੀ, PS Bagha ਜੀ ਤੇ ਸਾਡੇ ਬੱਚਿਆਂ ਦੇ ਕੋਚ ਗੁਰਚਰਨ ਸਿੰਘ ਜੀ, ਇਹਨਾਂ ਸਾਰਿਆਂ ਵੱਲੋਂ, ਗੁਰਵਿੰਦਰ ਸਿੰਘ ਸਾਡੇ ਟੀਮ ਦੇ ਮੈਂਬਰ, ਸਤਨਾਮ ਸਿੰਘ, ਪ੍ਰਿਤਪਾਲ ਸਿੰਘ, ਉਹਨਾਂ ਸਾਰੇ ਵੀਰਾਂ ਦਾ ਸਹਿਯੋਗ ਰਿਹਾ। ਪਹਿਲਾਂ ਇਸ ਤੋਂ ਆਪਾਂ ਨੈਸ਼ਨਲ ਲੈਵਲ ਦੀਆਂ ਫੀਸਟ ਬਾਲ ਖੇਡਾਂ ਕਰਾ ਕੇ ਹਟੇ ਆਂ, ਉਹਦੇ ਵਿੱਚ ਵੀ ਇੱਕ ਸੁਪਨਿਆਂ ਵਰਗਾ ਜੀਵਨ ਬਤੀਤ ਕਰ ਰਿਹਾ। ਸਾਡੀ ਹਰ ਇੱਕ ਜ਼ਰੂਰਤ ਉਹ ਅਕਾਲ ਪੁਰਖ ਵਾਹਿਗੁਰੂ, ਉਹ ਅੱਲਾ, ਉਹ ਰਾਮ, ਉਹ ਵਾਹਿਗੁਰੂ ਜੀ, ਉਹ ਗੋਡ, ਉਹ ਭਗਵਾਨ ਆਪਣੇ ਰੂਪ ਦੇ ਵਿੱਚ ਭੈਣਾਂ ਭਰਾਵਾਂ ਨੂੰ ਭੇਜ ਕੇ ਪੂਰੀ ਕਰਾਉਂਦੇ ਨੇ। ਐਡੀ ਵੱਡੀਆਂ ਬਿਲਡਿੰਗਾਂ ਬਣ ਗਈਆਂ ਤੰਬੂ ਤਰਪਾਲਾਂ ਤੋਂ, ਉਹ ਢਾਬੇ ਤੋਂ ਸ਼ੁਰੂ ਹੋ ਕੇ ਜਿਸ ਦਿਨ ਦਰਖਤਾਂ ਦੇ ਥੱਲੇ ਮੰਜੇ ਲਾ ਕੇ ਇਹ ਸੇਵਾ ਸ਼ੁਰੂ ਹੋਈ ਸੀ, ਅਸੀਂ ਨਹੀਂ ਸੋਚਿਆ ਸੀ ਵੀ ਅਸੀਂ ਕੋਈ ਸੇਵਾ ਕਰਨੀ ਆ ਜਾਂ ਅਸੀਂ ਕਰ ਰਹੇ ਆ। ਉਹ ਤੰਬੂ ਤਰਪਾਲਾਂ ਤੱਕਰ ਪਹੁੰਚ ਕੇ ਵੀ ਸੋਚਿਆ ਨਹੀਂ ਸੀ ਵੀ ਇਹ ਸੇਵਾ ਇੱਕ ਦਿਨ ਐਡਾ ਵੱਡਾ ਰੂਪ ਅਖਤਿਆਰ ਕਰੇਗੀ। ਤੇ ਆਪਣੇ ਨਗਰ ਦੇ ਵਿੱਚ ਬਾਈ ਸਾਰਾ ਪਿੰਡ ਭੁੱਖਾ ਨਹੀਂ ਮਰਦਾ ਤੇ ਸਾਰੇ ਪਿੰਡ ਦੇ ਲੋਕ ਇਲਾਜ ਤੋਂ ਬਿਨਾਂ ਤੜਫ ਨਹੀਂ ਰਹੇ ਤੇ ਕੋਈ ਸਾਰੇ ਹੀ ਛੱਤਾਂ ਢਿੱਗੀਆਂ ਵਾਲੇ ਨਹੀਂ ਪਏ। ਕੋਈ ਇੱਕ ਦੋ ਘਰ ਹੁੰਦੇ ਆ ਜੋ ਵਕਤ ਦੀ ਮਾਰ ਝੱਲ ਰਹੇ ਹੁੰਦੇ ਆ, ਜੋ ਇੱਕ ਦੋ ਘਰ ਹੁੰਦੇ ਆ ਜੇ ਕੋਈ ਆਪਣੀਆਂ ਗਲਤੀਆਂ ਕਰਕੇ ਚਲੋ ਇਦਾਂ ਦੇ ਹਾਲਾਤ 'ਚ ਚਲੇ ਜਾਂਦੇ। ਅਸੀਂ ਤਾਂ ਭਾਈ ਕਨ੍ਹਈਆ ਜੀ ਦੇ ਵਾਰਸ ਆ, ਜਿਨ੍ਹਾਂ ਨੇ ਦੁਸ਼ਮਣਾਂ ਦੇ ਵੀ ਮੱਲ੍ਹਮ ਪੱਟੀਆਂ ਕੀਤੀਆਂ। ਅਸੀਂ ਕੀ ਕਰਦੇ ਆ? ਅਸੀਂ ਜਾਵਾਂਗੇ ਲੈਣ, ਸਾਨੂੰ ਵੀ ਮਕਰਾਈ ਜਾਣਗੇ, ਬਾਈ ਇਹ ਤਾਂ ਨਸ਼ੇੜੀ ਆ, ਇਹ ਤਾਂ ਐਂ ਹੀ ਆ, ਤੁਸੀਂ ਕਰ ਲਓ ਜੇ ਕਰਨਾ ਕੁਛ, ਫਾਇਦਾ ਕੋਈ ਨਹੀਂ, ਇਹ ਤਾਂ ਅਸੀਂ ਦਿੱਤੇ ਸੀ 500 ਰੁਪਈਆ, ਸ਼ਰਾਬ ਪੀ ਕੇ ਪੈ ਗਿਆ। ਉਹ ਭਰਾਵੋ, 500 ਦੀ ਤਾਂ ਲੋੜ ਹੀ ਨਹੀਂ ਸੀ ਉਹਨੂੰ। ਉਹਦੀ ਲੱਤ 'ਚ ਕੀੜੇ ਪਏ ਹੋਏ ਆ, ਸੱਟ ਲੱਗੀ ਆ, ਨਸ਼ਿਆਂ ਕਰਕੇ ਉਹ ਆਪਣੀ ਸੂਝੀ ਬੁੱਝੀ ਗਵਾਈ ਬੈਠਾ। ਉਹਨੂੰ ਲੋੜ ਆ ਤੁਹਾਡੇ ਪਿਆਰ ਦੀ। ਉਹਨੂੰ ਜਾ ਕੇ 2 ਮਿੰਟ ਜੱਫੀ ਪਾ ਕੇ ਕਹੋ ਵੀ ਬਾਈ ਤੇਰੇ ਨਾਲ ਆ ਅਸੀਂ, ਤੂੰ 5-7 ਦਿਨ 10 ਦਿਨ ਮੇਰੇ ਕੋਲ ਰਹਿ ਘਰੇ, ਆਪਾਂ ਉੱਥੇ ਪੱਟੀਆਂ ਕਰਕੇ ਜ਼ਖਮ ਠੀਕ ਕਰ ਲਾਂਗੇ। ਭੋਰਾ ਪਿਆਰ ਨਾਲ, ਜੇ ਤੁਸੀਂ ਪਿਆਰ ਕਰੋਗੇ ਤੇ ਫਿਰ ਹੱਕ ਵੀ ਮਿਲੂਗਾ, ਉਹਨੂੰ ਘੂਰ ਵੀ ਸਕੋਗੇ, ਥੋੜਾ ਇਹ ਵੀ ਕਹਿ ਸਕੋਗੇ, ਨਹੀਂ ਬਾਈ ਮੈਂ ਤੈਨੂੰ ਜਾਣ ਨਹੀਂ ਦੇਣਾ ਘਰੋਂ, ਇੱਥੇ ਬਹਿ ਜਾ, ਮੈਂ 2 ਮਹੀਨੇ ਤੈਨੂੰ ਘਰੇ ਬੈਠੇ ਨੂੰ ਰੋਟੀ ਦਊਂ, ਸਾਹਮਣੇ ਬੈਠਕ 'ਚ ਬਹਿ ਜਾ, ਤੈਨੂੰ ਰੋਟੀ ਮਿਲੂ, ਤੂੰ ਪਰ ਘਰੋਂ ਬਾਹਰ ਨਹੀਂ ਜਾਣਾ ਜਿੰਨਾ ਤੇਰਾ ਜ਼ਖਮ ਨਹੀਂ ਸੁੱਕਦਾ। ਉਹੀ ਜ਼ਖਮ ਵੱਡਾ ਹੋ ਜਾਂਦਾ, ਕੀੜੇ ਪੈ ਜਾਂਦੇ ਆ, ਲੱਤ ਗਲ ਜਾਂਦੀ ਆ। ਸਾਡੇ ਵਰਗਾ ਜਾ ਕੇ ਸਮਾਜ ਸੇਵੀ ਉੱਥੇ ਐਵੇਂ ਹੀ ਮੂਹਰੇ ਹੋ ਕੇ ਖੜਾ ਹੋ ਕੇ ਸਾਰੇ ਪਿੰਡ ਦੀ ਬਦਨਾਮੀ ਕਰਕੇ ਤੁਰਿਆ ਆਉਂਦਾ। ਆਉਣ ਵਾਲੇ ਸਮੇਂ 'ਚ ਵੀ ਅਸੀਂ ਇਸੇ ਤਰ੍ਹਾਂ ਸੇਵਾ ਕਰਦੇ ਰਹੀਏ, ਪਰ ਜਿਵੇਂ ਬੇਨਤੀ ਕੀਤੀ ਆ ਵੀ ਇਹ ਸੇਵਾ ਇਸ ਤਰ੍ਹਾਂ ਦੀ ਨਾ ਹੋਵੇ ਜਿੱਥੋਂ ਸਿਰ ਕੱਢ ਬਾਪੂ ਬਜ਼ੁਰਗਾਂ ਨੂੰ ਵੀ ਉਹਨਾਂ ਦੇ ਸਿਰ ਤੇ ਛੱਤ ਨਾ ਹੋਵੇ, ਜਿੱਥੇ ਸਾਡੀਆਂ ਮਾਵਾਂ ਜਿਨ੍ਹਾਂ ਨੇ ਸਾਰਾ ਜੀਵਨ ਆਪਣਾ ਪੰਜਾਬ ਦੇ, ਆਪਣੇ ਸਮਾਜ ਦੇ ਲੇਖੇ ਲਾਤਾ, ਆਪਣੇ ਧੀਆਂ ਪੁੱਤਾਂ ਦੇ ਲੇਖੇ ਲਾਤਾ, ਉਹ ਇਦਾਂ ਸੜਕਾਂ ਤੇ ਨਾ ਰੁਲਣ, ਇਦਾਂ ਦੀਆਂ ਸੇਵਾਵਾਂ ਸਾਨੂੰ ਕਰਨ ਦੀ ਲੋੜ ਨਾ ਪਵੇ, ਸਾਡਾ ਸਮਾਜ ਖੁਦ ਆਪ ਜ਼ਿੰਮੇਵਾਰ ਹੋਵੇ।